ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ। ਅੱਜ ਕਰਦੇ ਹਾਂ ਆਪਾਂ ਆਪਣੇ ਪਿੰਡ ਝੱਲੀਆਂ ਕਲਾਂ ਵਿੱਚ, ਜੋ ਕਿ ਗੱਤਕਾ ਕੈਂਪ ਲੱਗਿਆ ਹੋਇਆ, ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਤੇ ਆਪਾਂ ਕਰਾਉਂਦੇ ਤੁਹਾਡੀ ਸਾਰੇ ਬੱਚਿਆਂ ਨਾਲ ਗੱਲਬਾਤ ਤੇ ਜੋ ਵੀ ਉਸਤਾਦ ਗੁਰੂ ਜੀ ਉਹਨਾਂ ਨੇ ਸਿਖਾਉਂਦੇ, ਉਹਨਾਂ ਨਾਲ ਵੀ ਮਿਲਾਉਂਦੇ ਹਾਂ ਕਿਵੇਂ ਇਹ ਕੈਂਪ ਸ਼ੁਰੂ ਹੋਇਆ। ਤੇ ਆਪਣੇ ਪਿੰਡ ਮੈਨੂੰ ਲੱਗਦੀ ਪਹਿਲੀ ਵਾਰ ਹੀ ਲੱਗਿਆ ਕੈਂਪ ਬੱਚਿਆਂ ਵਾਸਤੇ। ਚਲੋ ਕਰਾਉਂਦੇ ਆਪਾਂ ਅੱਗੇ ਤੁਹਾਡੀ ਮੁਲਾਕਾਤ ਜੀ ਬੱਚਿਆਂ ਨਾਲ ਤੇ ਉਸਤਾਦ ਜੀ ਨਾਲ। ਲਓ ਜੀ, ਇੱਧਰ ਆਪਣੇ ਲੱਗੇ ਹੋਏ, ਇੱਧਰ ਦਰਬਾਰ ਸਾਹਿਬ ਦਾ ਕੈਂਪ ਚੱਲਦਾ। ਹਾਂ, ਬੱਚੇ ਸਿੱਖਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ। ਹੋਰ ਠੀਕ ਠਾਕ ਹੈ ਜੀ? ਆ ਬੀਬੀਆਂ ਆਪਣੀਆਂ ਬੱਚਿਆਂ ਨੂੰ ਲੈ ਕੇ ਆਈਆਂ ਵੀਆਂ ਜੀ। ਹਾਂ, ਠੀਕ ਹੈ ਜੀ। ਆ ਦੇਖੋ ਜੀ, ਬੱਚੇ ਕਰਦੇ ਆ ਪ੍ਰੈਕਟਿਸ ਜੀ। ਠੀਕ। ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹਾਂ, ਆ ਦੇਖੋ ਜੀ, ਆ ਦੇਖੋ ਜੀ। ਕਿੰਨੇ ਦਿਨ ਹੋ ਗਏ ਜੀ ਸ਼ੁਰੂ ਕਰੇ ਨੂੰ ਕੈਂਪ ਜੀ? ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਹੋ ਗਏ ਬਾਬਾ ਜੀ, ਅੱਜ ਤੀਜੀ ਕਲਾਸ ਆ ਆਪਣੀ।
ਤੀਜੀ, ਚੌਥੀ ਜੀ। ਇਹ ਕਿਹੜੇ ਦਿਨ ਸਿਖਾਉਂਦੇ ਆ ਜੀ ਆਪਾਂ?
ਆਪਾਂ ਸ਼ਨੀਵਾਰ।
ਸ਼ਨੀਵਾਰ ਜੀ।
ਤੋਂ 6:30 ਤੱਕ।
ਠੀਕ ਆ ਜੀ। ਤੇ 4 ਤੋਂ 6:30 ਵਜੇ।
ਹਾਂਜੀ।
ਇਹ ਕੈਂਪ ਪੂਰੇ ਪਿੰਡ ਝੱਲੀਆਂ ਕਲਾਂ ਪੈਲਸ। ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਵਾਰ ਇਹ ਲਾਇਆ ਜੀ?
ਹਾਂਜੀ, ਹਾਂਜੀ, ਪਹਿਲੀ ਵਾਰ।
ਅੱਛਾ ਜੀ, ਇਹ ਪਹਿਲੀ ਵਾਰ ਕੈਂਪ ਲਾਇਆ। ਇਹ ਕਿਹਨਾਂ ਵੱਲੋਂ ਲਵਾਇਆ ਗਿਆ ਜੀ ਕੈਂਪ ਜੀ ਇਹ ਪਿੰਡ ਝੱਲੀਆਂ ਕਲਾਂ?
ਵੱਲੋਂ ਹੀ ਲਵਾਇਆ ਗਿਆ।
ਕਮੇਟੀ ਵੱਲੋਂ, ਗੁਰਦੁਆਰੇ ਦੀ ਕਮੇਟੀ ਵੱਲੋਂ। ਠੀਕ ਆ ਜੀ, ਬਹੁਤ ਵਧੀਆ ਉਪਰਾਲਾ।
ਹਾਂਜੀ, ਆਪਾਂ ਤੁਹਾਨੂੰ ਪਤਾ ਇੱਥੇ ਪਹਿਲਾਂ ਆਪਾਂ ਨਗਰ ਕੀਰਤਨ 'ਚ
ਹਾਂ, ਨਗਰ ਕੀਰਤਨ 'ਚ ਗੱਤਕਾ ਖੇਡਿਆ ਤਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਤੇ। ਤੇ ਇਹ ਆ ਉਸਤਾਦ ਜੀ ਜੋ ਬੱਚਿਆਂ ਨੂੰ ਆਪਣਾ ਸਿਖਾਉਂਦੇ ਆ ਗੱਤਕਾ, ਤੇ ਬੀਬੀਆਂ ਇੱਧਰ ਲੈ ਕੇ ਆਈਆਂ ਆਪਣੇ ਬੱਚਿਆਂ ਨੂੰ ਜੀ। ਬੱਚੇ ਵਧੇ ਆ ਕਿ ਘਟ ਰਹੇ ਆ ਜੀ?
ਵਧੇ ਰਹੇ ਆ ਜੀ।
ਵਧ ਰਹੇ ਆ ਜੀ। ਹਾਂ, ਕਿਉਂਕਿ ਬੱਚਿਆਂ ਨੂੰ ਹੁਣ ਪਤਾ ਵੀ ਲੱਗਣ ਲੱਗ ਗਿਆ, ਪਹਿਲਾਂ ਪਤਾ ਵੀ ਨਹੀਂ ਹੋਣਾ ਜੀ। ਤੇ ਛੋਟੇ ਬੱਚੇ ਆ, ਕਿੰਨੇ ਸਾਲ ਤੋਂ ਕਿੰਨੇ ਸਾਲ ਤੱਕ ਦਾ ਇਹ ਕੈਂਪ ਹੈ ਜੀ?
ਆਪਾਂ 8 ਸਾਲ ਤੋਂ, ਵੈਸੇ ਤਾਂ ਚਲੋ 5-6 ਸਾਲ ਤੋਂ ਵੀ ਲੈ ਸਕਦੇ ਆ, ਵੈਸੇ 8 ਸਾਲ ਤੋਂ 20 ਸਾਲ ਤੱਕ ਕੋਈ ਵੀ ਬੱਚਾ ਆ ਸਕਦਾ।
ਠੀਕ ਹੈ ਜੀ, ਇਹ ਕੈਂਪ ਫ੍ਰੀ ਹੈ ਜੀ, ਹੈ ਨਾ ਜੀ?
ਹਾਂਜੀ, ਹਾਂਜੀ।
ਕੋਈ ਫੀਸ ਨਹੀਂ ਹੈ ਕੈਂਪ ਦੀ, ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਆਪਣੇ ਇਹ ਜਿਹੜੇ ਰੋਪੜ ਤੋਂ ਕਿਆ ਨਾਮ ਆ, ਕਮਲਪ੍ਰੀਤ?
ਕਮਲਪ੍ਰੀਤ ਸਿੰਘ, ਹਾਂ।
ਉਹ ਕਿੱਥੇ ਗੱਤਕਾ ਸਿਖਾਉਂਦੇ ਆ ਜੀ ਉਹ?
ਉਹ ਆਪਣੇ ਸਿੰਘ ਸਭਾ ਜੀ ਇੱਥੇ।
ਸਿੰਘ ਸਭਾ ਰੋਪੜ ਹੈ ਨਾ? ਹਾਂਜੀ। ਬੇਲਾ ਚੌਂਕ ਗੁਰਦੁਆਰਾ ਸਾਹਿਬ ਆ, ਸਿੰਘ ਸਭਾ ਉੱਥੇ ਹੈ ਨਾ, ਉੱਥੇ ਐਤਵਾਰ ਨੂੰ ਸਿਖਾਈ?
ਹਾਂਜੀ, ਹਾਂਜੀ, ਉੱਥੇ।
ਉੱਥੇ, ਹਾਂ, ਉੱਥੇ ਵੀ ਫ੍ਰੀ ਸਿਖਾਈ।
ਹਾਂਜੀ, ਹਾਂਜੀ।
ਗੱਤਕਾ ਕੈਂਪ ਲੱਗਦਾ ਜੀ। ਆ ਦੇਖੋ ਬੱਚੇ ਪੂਰੇ ਖੁਸ਼ ਆ ਤੇ ਆਨੰਦ ਆਉਂਦਾ ਗੱਤਕਾ ਸਿੱਖ ਕੇ। ਠੀਕ ਆ ਜੀ, ਵਧੀਆ ਲੱਗ ਰਿਹਾ ਯਾਰ, ਮਾਣ ਮਹਿਸੂਸ ਹੁੰਦਾ। ਠੀਕ ਆ ਜੀ, ਠੀਕ ਆ ਜੀ। ਇਹ ਹੁਣ ਕਿਆ ਕਰ ਰਹੇ ਆ ਜੀ ਆਪਣੇ ਬੱਚੇ ਜੀ?
ਇਹ ਆਪਣੇ ਬੱਚੇ ਕਰ ਰਹੇ ਘੋੜ ਚਾਲ।
ਠੀਕ ਆ ਜੀ, ਇਹ ਪੈਂਤੜਾ, ਠੀਕ ਆ ਜੀ।
ਪੈਂਤੜਾ ਕਰ ਰਹੇ ਆ ਜੀ। ਘੋੜ ਚਾਲ ਦੀ
ਪ੍ਰੈਕਟਿਸ ਕਰ ਰਹੇ ਆ ਜੀ। ਠੀਕ ਆ ਜੀ, ਠੀਕ ਆ ਜੀ, ਠੀਕ ਆ। ਤੇ ਇੱਧਰ ਬੱਚੀਆਂ ਲੱਗੀਆਂ ਵੀ ਹਨਾ ਜੀ?
ਹਾਂਜੀ, ਹਾਂਜੀ।
ਉਹ ਕਿਆ ਕਰ ਰਹੀਆਂ? ਅੱਛਾ, ਐਸੇ ਪੈਂਤੜਾ ਹੀ ਕਰ ਰਹੇ ਆ ਜੀ।
ਪੈਂਤੜਾ ਹੀ ਕਰ ਰਹੇ। ਇਹ ਤੀਜੀ ਕਲਾਸ ਆ ਆਪਣੀ, ਫਿਰ ਪੈਂਤੜੇ ਤੋਂ ਪਹਿਲਾ ਸਟੈਪ ਪੈਂਤੜਾ ਹੀ ਹੁੰਦਾ।
ਪੈਂਤੜਾ ਹੀ ਹੁੰਦਾ ਵੀ ਇਹਨਾਂ ਨੂੰ ਫੇਰ ਅੱਗੇ ਸ਼ਸਤਰਾਂ ਨਾਲ ਤਾਂ ਬਾਅਦ ਮਾ ਕਰੂੰਗੇ, ਪਹਿਲਾਂ ਇਹਨੂੰ ਚਾਲ ਸਿਖਾਉਣੀ ਪੈਂਦੀ ਹੈ ਨਾ ਜੀ।
ਤੇ ਇਹ ਇਹਨਾਂ ਦੀ ਪੈਂਤੜਾ ਦੇ ਪਹਿਲੀ ਸਟੈਪ ਇਹੀ ਹੈ ਜੀ ਇਹਦਾ ਸਿਖਲਾਈ ਦਾ ਕੰਮ, ਇਹ ਆਪਣਾ ਗੱਤਕਾ ਸਿੱਖਣੇ ਦਾ ਜੀ?
ਹਾਂਜੀ, ਹਾਂਜੀ, ਪੈਂਤੜਾ।
ਅੱਛਾ, ਪੈਂਤੜਾ, ਪੈਂਤੜੇ ਤੋਂ ਸ਼ੁਰੂ ਕਰਦੇ ਆ ਜੀ। ਠੀਕ ਹੈ ਜੀ। ਆ ਦੇਖੋ ਬੱਚੇ ਪੈਂਤੜਾ ਕਰਦੇ ਆ ਤੇ ਜੋ ਵੀ ਹੈ ਨਾ ਸਰੀਰ ਦੀ ਜਿਕਣਾ ਥੱਕਦੇ ਆ, ਉਹ ਵੀ ਥਕਾਵਟ ਵੀ ਇਹਨਾਂ ਦੀ, ਫਿਰ ਐਨਰਜੀ ਵੀ ਆਉਂਦੀ ਹੈ ਸਰੀਰ ਵਿੱਚ ਵੀ।
ਹਾਂਜੀ, ਹਾਂਜੀ।
ਜਿਉਂ ਜਿਉਂ ਦਿਨ ਪ੍ਰੈਕਟਿਸ ਹੁੰਦੀ ਆ, ਜਾਨ ਪੈਂਦੀ ਹੈ।
ਬਿਲਕੁਲ ਜੀ।
ਪਹਿਲਾਂ ਫਿਰ ਬੱਚੇ ਸ਼ਸਤਰਾਂ ਨਾਲ ਨਹੀਂ ਕਰ ਸਕਦੇ, ਹੈ ਨਾ ਜੀ?
ਹਾਂਜੀ।
ਛੋਟੇ ਆ ਹਜੇ, ਨਾਲੇ ਪਹਿਲੀ ਵਾਰ ਲੱਗੇ ਆ। ਆਹ ਦੇਖੋ ਜੀ, ਬੱਚੇ ਪੈਂਤੜਾ ਸਿੱਖ ਰਹੇ ਆ, ਸਿਖਲਾਈ ਚੱਲ ਰਹੀ ਹੈ ਇਹਨਾਂ ਦੀ। ਦੇਖੋ ਕਿੰਨਾ ਵਧੀਆ ਕਰ ਰਹੇ ਆ ਛੋਟੇ ਬੱਚੇ। ਦੇਖੋ, ਆਪਣੇ ਬੱਚਿਆਂ ਨੂੰ ਜੋੜੋ ਗੁਰੂ ਘਰ ਨਾਲ ਜੀ। ਇਹ ਅੱਜ ਦੇ ਟਾਈਮ ਆਪਣੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ ਜੀ। ਉੱਧਰ ਆਪਣੀਆਂ ਬੱਚੀਆਂ ਲੱਗੀਆਂ ਵੀਆਂ ਤੇ ਆਹ ਦੇਖੋ ਕਿੰਨਾ ਸੋਹਣਾ ਕਰ ਰਹੇ ਆ ਜੀ। ਤੇ ਨਾਲੇ ਆਪਣਾ ਗਰਾਊਂਡ ਆ ਇੱਧਰ ਜੀ, ਵੈਸੇ ਗਰਾਊਂਡ ਵੀ ਨਾਲੇ ਉੱਧਰ ਬੱਚਿਆਂ ਨੂੰ ਵੀ ਆਉਣਾ ਚਾਹੀਦਾ। ਹਾਂਜੀ, ਤੁਸੀਂ ਕਿਆ ਕਹਿਣਾ ਚਾਹੁੰਦੇ ਹੋ, ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ। ਫਤਿਹ ਬੁਲਾਈ ਦੀ ਹੁੰਦੀ ਹੈ ਜੀ। ਹਾਂ, ਦੱਸ ਜੀ ਫਤਿਹ। ਹਾਂ, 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 ਬਲੌਗ ਦਾ ਨਾਮ ਦੱਸੋ। ਹਾਂ, ਬੁਲਾਊਂਗਾ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇਹਨਾਂ ਦੀ ਜੱਕ ਖੁੱਲ ਗਈ ਹੁਣ। ਵਾਹਿਗੁਰੂ ਜੀ ਫਤਿਹ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਸਾਰੇ ਬੱਚੇ ਆਪਾਂ ਨੂੰ ਹੁਣ ਫਤਿਹ ਬੁਲਾਉਂਦੇ ਆ, ਇਹਨਾਂ ਦੀ ਜੱਕ ਖੁੱਲ ਰਹੀ ਆ।
ਜਿੱਦਾਂ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਆਪਣੇ ਵਾਸਤੇ ਯਤਨ ਕੀਤੇ ਵੀ।
ਹਾਂਜੀ।
4 ਵਜੇ ਤੋਂ 6:30 ਤੱਕ ਕਲਾਸ ਹੁੰਦੀ ਹੈ ਆਪਣੇ ਖਾਲਸਾ ਅਕਾਲ ਪੁਰਖ ਕੀ ਫੌਜ ਗੱਤਕਾ ਅਖਾੜਾ ਰੋਪੜ ਆ ਜੀ।
ਹਾਂਜੀ।
ਉਹਦੀ ਵੀ ਹਰ ਐਤਵਾਰ ਜੀ 10 ਵਜੇ ਤੋਂ 12 ਵਜੇ ਤੱਕ ਕਲਾਸ ਹੁੰਦੀ ਹੈ ਜੀ।
ਸਵੇਰ ਟਾਈਮ?
ਹਾਂਜੀ, ਸਵੇਰ ਟਾਈਮ।
ਠੀਕ ਹੈ ਜੀ।
ਤੇ ਉਹਨਾਂ ਤੋਂ ਹੀ ਉਸਤਾਦ ਸ਼ੇਰ ਸਿੰਘ ਜੀ ਕੋਚ ਨੇ ਸਾਡੇ, ਹਾਂਜੀ। ਕਮਲਜੀਤ ਸਿੰਘ ਖਾਲਸਾ ਜੀ ਜਥੇਦਾਰ ਸਾਹਿਬ।
ਹਾਂਜੀ, ਹਾਂਜੀ, ਹਾਂ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤੀ, ਉਹ ਕਹਿੰਦੇ ਵੀ ਮੈਂ ਆਏ ਨਹੀਂ ਹਜੇ, ਵੀ ਮੈਂ ਲੇਟ ਆਉਣਾ। ਮੈਂ ਕਿਹਾ ਵੀ ਮੈਂ ਆਇਆ ਵਾ ਤਾਂ ਪਿੰਡ।
ਹੁੰਦਾ ਜੀ, ਬਹੁਤ ਵਧੀਆ ਉਪਰਾਲਾ ਜੀ ਆਪਣਾ। ਮੈਂ ਵੀ ਖੇਡਦਾ ਸੀ।
ਆ ਜਾਓ, ਆ ਜਾਓ, ਆ ਜਾਓ। ਹਾਂ।
ਮੈਂ ਵੀ ਖਾਲਸਾ ਅਕਾਲ ਪੁਰਖ ਕੀ ਫੌਜ।
ਹਾਂ, ਤੁਸੀਂ ਮੈਂ ਦੇਖੇ ਆਪਣਾ ਨਗਰ ਕੀਰਤਨ ਖੇਲੇ ਸੀ। ਹਾਂ ਸਰ।
ਮੈਂ ਤਾਂ ਕਹਿੰਦਾ ਵੀ ਵਧੀਆ ਉਪਰਾਲਾ ਜੀ, ਨਸ਼ਿਆਂ ਤੋਂ ਬੱਚੇ ਬਚੇ ਰਹਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਤੇ ਹੋਰ ਵੀ ਬੱਚਿਆਂ ਨੂੰ ਬੁਲਾ ਕੇ ਲੈ ਕੇ ਆਇਆ ਕਰੋ ਜਿਹੜੇ ਨਾਲ ਨਾਲ ਦੇ ਹੁੰਦੇ ਆ, ਵੱਧ ਚੜ੍ਹ ਕੇ ਹਨਾ ਤੇ ਸਿੱਖਣਗੇ। ਠੀਕ ਆ। ਤੇ ਚਲੋ ਫਿਰ ਕਰੋ ਆਪਣੀ ਪ੍ਰੈਕਟਿਸ। ਤੁਸੀਂ ਕਿਹੜੀ ਹੁਣ ਪ੍ਰੈਕਟਿਸ ਕਿਹੜੀ ਕਰਦੇ ਹੋ ਤੁਸੀਂ ਪਹਿਲਾਂ? ਅੱਛਾ, ਪੈਂਤੜਾ ਘੋੜਾ ਚਾਲ, ਹਨਾ? ਹਾਂ, ਚਲੋ ਜੀ, ਲੱਗੋ ਆਪਣਾ, ਤੁਸੀਂ ਕਰੋ, ਚਲੋ। ਆਹ ਦੇਖੋ ਜੀ, ਬੱਚੇ ਫਤਿਹ ਵੀ ਬੁਲਾਉਣ ਲੱਗ ਗਏ। ਇਹਨਾਂ ਨੂੰ ਹੁਣ ਫਤਿਹ ਜੇ ਗੁਰੂ ਘਰ ਨਾਲ ਜੋੜੂਗੇ ਆਪਾਂ, ਸਿਖਾਉਂਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੂਗਾ। ਬਚਾਓ ਆਪਣੀ ਪੀੜ੍ਹੀ ਨੂੰ, ਆਪਣੀ ਸਿੱਖੀ ਨਾਲ ਜੋੜੋ ਜੀ। ਬਹੁਤ ਲੋੜ ਹੈ ਜੀ ਆਪਾਂ ਨੂੰ। ਸਿਆਸਤਾਂ ਵਿੱਚ ਆਪਣੀ ਸਿੱਖੀ ਦਾ ਘਾਣ ਕਰ ਰਹੇ ਆ, ਖਤਮ ਕਰ ਰਹੇ ਆ। ਇਹਨਾਂ ਬੱਚਿਆਂ ਨਾਲ ਹੀ ਆਪਣੀ ਅੱਗੇ ਦੇਖੋ ਸਾਹਿਬ ਦੇ ਕੇਸ ਰੱਖੇ ਹੋਏ ਆ ਜੀ, ਦਸਤਾਰਾਂ ਸਜਾਈਆਂ ਵੀ ਆ। ਕਿਰਪਾ ਸਤਿਗੁਰ ਦੀ। ਇਹ ਪਿੰਡ ਦੀ ਕਮੇਟੀ ਝੱਲੀਆਂ ਕਲਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਉਪਰਾਲਾ ਕੀਤਾ ਜੀ। ਤੇ ਆਪਣੇ ਬਾਕੀ ਬੀਬੀਆਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕਿਆ ਰੁਝਾਨ ਆ ਬੱਚਿਆਂ ਬਾਰੇ। ਆਹ ਦੇਖੋ, ਪੈਂਤੜਾ ਖੇਡ ਰਹੇ ਆ ਬੱਚੇ, ਖੁਸ਼ ਆ ਪੂਰਾ, ਨੱਚਣ ਕੁੱਦਣਾ ਮਨ ਕਾ ਚਾਓ।
ਨਾਲੇ ਖੇਲ ਹੋ ਰਹੀ ਹੈ ਜੀ ਇਹਨਾਂ ਦੀ। ਇੱਕਣਾ ਅੱਗੇ ਗੁਰੂ ਸਾਹਿਬਾਨ ਆਪਣੇ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਕਰਾਉਂਦੇ ਤੇ ਸ਼ਸਤਰ ਵਿੱਦਿਆ ਦਿੰਦੇ ਤੇ ਗੁਰੂ ਸਿੰਘ ਮਹਾਰਾਜ ਆਪਣੀ ਫੌਜ ਤਿਆਰ ਕਰੀ ਤੀ ਜੀ। ਦੇਖੋ ਬੱਚੇ ਖੁਸ਼ ਆ ਜੀ, ਲੱਗੇ ਹੋਏ ਇੱਧਰ ਜੀ। ਆਹ ਦੇਖੋ ਬੱਚੀ ਨੂੰ ਸਿਖਾਉਂਦੇ ਹੋਏ।
ਹੁਣ ਜੇ ਇੱਧਰ ਆਉਂਗੀ ਫਿਰ ਕਿੱਧਰ ਨੂੰ ਕਰੇਗੀ?
ਇਹ ਬੱਚੀ ਨੂੰ ਟ੍ਰੇਨਿੰਗ ਦੇ ਰਹੇ ਆ ਉਸਤਾਦ ਜੀ।
ਠੀਕ ਆ, ਚੱਲ ਦੁਬਾਰਾ।
ਆਹ ਦੇਖੋ ਜੀ, ਆਹ ਦੇਖੋ ਬੱਚੀ ਨੂੰ ਦੱਸ ਰਹੇ ਆ ਵੀ ਕਿਵੇਂ ਕਰਨਾ ਹੈ। ਹਾਂ।
ਚੱਲ ਦੁਬਾਰਾ। ਲਾਓ ਦੋ ਤਿੰਨ ਵਾਰ ਆਪਣੇ ਨਾਲ ਲਾਓ, ਤੁਹਾਨੂੰ ਦੇਖ ਕੇ ਬੈਠੂਗੀ।
ਚਲੋ।
ਇੱਕ ਜਣੀ ਨਾਲ ਹੋਇਆ ਕਰੋ ਇਹਦੇ, ਠੀਕ ਆ? ਇੱਕ ਜਣੀ ਇਹਦੇ ਨਾਲ ਹੋਇਆ ਕਰੋ।
ਵਲੌਗ ਦਾ ਨਾਮ ਕਿਆ ਹੈ?
ਹਾਂ, ਦੱਸ।
ਪਾਪਾ ਨੂੰ ਥੋੜਾ ਬਾਹਰ।
ਹਾਂ, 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 ਦੱਸੂਗਾ, ਦੱਸੂ। ਦੇਖ। ਚਲੋ ਬਈ, ਚਲੋ ਕਰੋ ਸ਼ੁਰੂ। ਇਹ ਪੈਂਤੜਾ ਸਿੱਖ ਰਹੇ ਆ। ਇਹ ਪੈਂਤੜਾ ਤੋਂ ਸ਼ੁਰੂ ਹੁੰਦਾ ਗੱਤਕਾ ਜੀ। ਹਰ ਸ਼ਨੀਵਾਰ ਪਿੰਡ ਝੱਲੀਆਂ ਕਲਾਂ ਸਿਖਾਇਆ ਜਾਂਦਾ। ਕੋਈ ਵੀ ਆ ਕੇ ਉਰੇ ਸਿੱਖ ਸਕਦਾ, ਕੋਈ ਵੀ ਪਿੰਡ ਦੇ ਬੱਚੇ ਜੀ, ਸ਼ਹਿਰ ਪਿੰਡ ਦੇ। ਤੇ ਰੋਪੜ ਵੀ ਕੈਂਪ ਐਤਵਾਰ ਨੂੰ ਲੱਗਦਾ, ਸਿੰਘ ਸਭਾ ਗੁਰਦੁਆਰਾ ਬੇਲਾ ਚੌਂਕ ਜੀ। ਬੱਚੇ ਹਜੇ ਚੌਥਾ ਦਿਨ ਹੀ ਆ। ਅਕਾਲ ਅਕੈਡਮੀ 'ਚ ਸਿਖਾਉਂਦੇ ਹੋਣੇ ਆ ਜੀ, ਹਨਾ?
ਹਾਂਜੀ, ਹਾਂਜੀ।
ਠੀਕ ਆ ਜੀ, ਠੀਕ ਆ ਜੀ। ਛੋਟਾ ਜਿਹਾ ਬੱਚਾ ਦਿਖਾ ਰਿਹਾ ਹੈ ਕਰਕੇ। ਆਹ ਮੁੰਡਾ ਦਿਖਾ ਰਿਹਾ ਇੱਧਰ, ਜਿਵੇਂ ਉਹ ਕਹਿੰਦੇ ਆ ਉਵੇਂ ਹੀ। ਆਹ ਦੇਖੋ ਜੀ, ਕਿੰਨਾ ਚਾਅ ਆ ਬੱਚਿਆਂ 'ਚ। ਆਹ ਲੱਗੇ ਹੋਏ। ਬਹੁਤ ਆਨੰਦ ਆਇਆ, ਖੁਸ਼ੀ ਹੋਈ ਵੀ ਆਪਣੇ ਪਿੰਡ, ਹੈ ਨਾ ਜੀ, ਗੱਤਕਾ ਬੱਚਿਆਂ ਨੂੰ ਚੰਗੀ ਗਿਆਨ, ਚੰਗੀ ਸਿੱਖਿਆ, ਚੰਗੇ ਰਸਤੇ ਤੋਰਿਆ। ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਵਾਸਤੇ ਉਪਰਾਲਾ ਕਰਿਆ। ਆਉਣ ਵਾਲੀ ਪੀੜ੍ਹੀ ਇਹ ਬੱਚਿਆਂ ਸਿੱਖੀ ਵੱਲ ਜੁੜਨਗੇ ਤੇ ਆਪਣੇ ਸਕੂਲ ਵਿੱਚ ਵੀ ਹੋਰ ਜੋ ਵੀ ਇਹਨਾਂ ਦੇ ਮਿੱਤਰ ਦੋਸਤ ਆ, ਉਹਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨਗੇ ਵੀ। ਵਾਹਿਗੁਰੂ ਕਿਰਪਾ ਹੋਊਗੀ।
ਆਹ ਦੇਖੋ, ਉਸਤਾਦ ਜੀ ਉਹਨਾਂ ਨੂੰ ਦੱਸਦੇ ਹੋਏ ਬੱਚਿਆਂ ਨੂੰ ਵੀ ਇੱਕਣਾ ਕਰਨਾ ਜੀ। ਬੱਚੇ ਉਵੇਂ ਹੀ ਕਰ ਰਹੇ ਆ, ਕਿਉਂਕਿ ਨਵੇਂ ਆ ਹਜੇ, ਇਹਨਾਂ ਨੂੰ ਪਤਾ ਨਹੀਂ ਹੈਗਾ। ਸਰੀਰ ਪਕਾ ਰਹੇ ਆ ਇਹਨਾਂ ਦਾ ਐਨ ਦਮ ਸਾਹ ਲੱਤਾਂ ਵਿੱਚ ਜਿਹੜੀ ਛੱਡਦਾ ਜਾਨ ਨਹੀਂ। ਤੇ ਦਿਨ ਵੀ ਚੌਥਾ ਹੀ ਆ ਜੀ। ਫਿਰ ਹਫ਼ਤੇ 'ਚ ਨੂੰ ਇੱਕ ਦਿਨ ਹੀ ਲੱਗਦਾ ਕੈਂਪ ਜੀ। ਹੌਲੀ ਹੌਲੀ ਬੱਚੇ ਹੋ ਜਾਣਗੇ ਟ੍ਰੇਨਡ ਜੀ। ਬਹੁਤ ਵਧੀਆ ਉਪਰਾਲਾ। ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਕਮਲਪ੍ਰੀਤ ਜੀ, ਜੋ ਸਿੰਘ ਸਭਾ ਗੁਰਦੁਆਰੇ 'ਚ ਵੀ ਕੈਂਪ ਲਵਾਉਂਦੇ ਆ। ਹਾਂ, ਸੋ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਆ ਜੀ? ਬਸ ਠੀਕ ਆ ਜੀ। ਆਏ ਆ ਬੱਚੇ ਪਹਿਲੀ ਵਾਰ, ਹਜੇ ਪਤਾ ਨਹੀਂ ਜੀ, ਤੇ ਜੁੜਦੇ ਜਾਣਗੇ ਜੀ। ਬਹੁਤ ਵਧੀਆ ਉਪਰਾਲਾ। ਹੋਰ ਠੀਕ ਠਾਕ ਆ? ਅੱਜ ਲੇਟ ਹੋ ਗਈਆਂ ਸੰਗਤਾਂ ਹੈ। ਠੀਕ ਆ ਜੀ। ਤੇ ਇਹ ਆ ਕਮਲਪ੍ਰੀਤ ਜੀ, ਜਿਨ੍ਹਾਂ ਨੇ ਅੱਗੇ ਚੱਲ ਰਿਹਾ ਜੀ। ਦੋ ਜੀ ਵਿਚਾਰ ਜੀ ਇੱਧਰ ਜੀ, ਦੱਸੋ ਜੀ ਕੋਈ ਗੱਲਬਾਤ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੀ ਕਿਰਪਾ ਸਦਕਾ ਰੋਪੜ ਦੇ ਨਾਲ ਨਾਲ ਹੁਣ ਪਿੰਡ ਝੱਲੀਆਂ ਕਲਾਂ ਵਿਖੇ ਆਪਾਂ ਦੂਜੀ ਕਲਾਸ ਸਟਾਰਟ ਕੀਤੀ ਹੈ।
ਠੀਕ ਹੈ ਜੀ।
ਸੋ ਆਪ ਜੀ ਨੂੰ ਤੇ ਆਪ ਜੀ ਦੇ ਸਾਰੇ ਪਿੰਡ ਨੂੰ ਬੇਨਤੀ ਹੈ ਕਿ ਜੀ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਲਗਾਓ, ਕਿਉਂਕਿ ਸਮਾਂ ਬਹੁਤ ਮਾੜਾ ਚੱਲ ਰਿਹਾ ਹੈ। ਜੇ ਆਪਣੇ ਬੱਚਿਆਂ ਨੂੰ ਚੰਗੀ ਸੰਗਤ ਤੇ ਨਸ਼ਿਆਂ ਤੋਂ ਦੂਰ ਰੱਖਣਾ ਚਾਹੁੰਦੇ ਹੋ, ਤਾਂ ਆਪ ਮਾਂ ਪਿਓ ਅੱਗੇ ਹੋ ਕੇ ਆਪਣੇ ਬੱਚਿਆਂ ਨੂੰ ਹਰ ਸ਼ਨੀਵਾਰ ਨੂੰ ਸ਼ਾਮ 4 ਤੋਂ 6:30 ਵਜੇ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਕੋਈ ਫੀਸ ਨਹੀਂ ਜੀ?
ਇਹਦੀ ਕੋਈ ਫੀਸ ਨਹੀਂ।
ਹਾਂ, ਫ੍ਰੀ ਹੈ ਜੀ ਇਹ ਕੈਂਪ ਜੀ। ਤੇ ਦੇਖੋ ਜੀ, ਜ਼ਰੂਰ ਆਪਣੇ ਬੱਚਿਆਂ ਨੂੰ ਜੋੜੋ। ਦੇਖੋ ਕਮਲਪ੍ਰੀਤ ਸਿੰਘ ਜੀ ਖਾਲਸਾ ਜੀ ਨੇ ਆਪਣੇ ਵਿਚਾਰ ਦਿੱਤੇ ਤੇ
ਨਾ, ਸਵੇਰੇ ਹੀ ਆਇਆ ਮੈਂ, ਚੱਲਿਆ ਬਸ ਥੋੜਾ।
ਕਰੋ ਸਟਾਰਟ ਉਧਰੋਂ।
ਵਾਰੀ ਵਾਰੀ ਸਿਰ।
ਚਲੋ ਜੀ, ਬੱਚੇ ਸ਼ੁਰੂ ਹੋਏ, ਜਿੰਨਾ ਇਹਨਾਂ ਨੇ ਦੱਸਿਆ, ਜਿੰਨਾ ਇਹਨਾਂ ਦੀ ਅਕਲ 'ਚ ਪਿਆ, ਹੁਣ ਕਰਕੇ ਦਿਖਾਉਣਗੇ, ਭੁੱਲਾਂ ਵੀ ਕਰਨਗੇ ਜੀ। ਨਵੇਂ ਆ, ਛੋਟੇ ਬੱਚੇ ਹਜੇ। ਕਲਾਸ ਸ਼ੁਰੂ ਹੋਈ ਨੂੰ ਵੀ 2-3 ਦਿਨ ਹੋਏ ਆ। ਹਫ਼ਤੇ 'ਚ ਨੂੰ ਇੱਕ ਦਿਨ ਕਲਾਸ ਲੱਗਦੀ ਹੈ, ਸ਼ਨੀਵਾਰ ਵਾਲੇ ਦਿਨ ਇਹਨਾਂ ਦੀ। ਆਓ ਜੀ ਆਓ। ਆਹ ਦੇਖੋ ਜੀ, ਵਾਹਿਗੁਰੂ।
ਜੰਪ ਲੈ ਕੇ।
ਹਾਂ, ਜੰਪ ਲਾਉਣਾ ਜ਼ਰੂਰੀ ਹੈ ਜੀ। ਆਹ ਦੇਖੋ ਛੋਟਾ ਬੱਚਾ।
ਨਹੀਂ ਭੁੱਲਣਾ।
ਬੱਚੇ ਲੱਗੇ ਹੋਏ ਆ, ਚੰਗੀ ਸਿੱਖਿਆ, ਚੰਗਾ ਗਿਆਨ। ਆਹ ਦੇਖੋ, ਕਰ ਰਹੇ ਆ ਬੱਚੇ।
ਜਿੰਨਾ ਇਹਨਾਂ ਨੇ ਸਿੱਖਿਆ ਉਹ ਕਰਕੇ ਦਿਖਾ ਰਹੇ ਆ ਤੇ ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗਦਾ ਜਾਊਗਾ ਜੀ। ਇਹ ਥੋੜ੍ਹੇ ਜਿਹੇ ਬੜੇ ਆ ਬੱਚੇ, ਇੱਧਰ ਛੋਟੇ ਆ। ਇਹ ਜਿਵੇਂ ਕੋਈ ਗਲਤੀ ਕਰਦੇ ਤਾਂ ਬਾਅਦ ਮਾ ਦੱਸਦੇ ਆ ਜੀ ਇਹਨਾਂ ਨੂੰ ਵੀ ਤੁਸੀਂ ਆਹ ਗਲਤੀ ਕਰੀ। ਠੀਕ ਹੈ ਜੀ, ਵੀ ਇੱਕ ਵਾਰ ਇੱਕ ਵਾਰ ਦੇਖ ਲੈਂਦੇ ਵੀ ਕਿਹੜਾ ਬੱਚਾ ਕਿਵੇਂ ਕਰਦਾ, ਕਿਹੜਾ ਸਹੀ ਕਰਦਾ, ਕਿਹੜਾ ਕਿੰਨਾ ਸਹੀ ਹੈ ਨਾ ਜੀ, ਪਤਾ ਲੱਗ ਜਾਂਦਾ ਹੈ। ਲਓ ਜੀ, ਇਹ ਮੁੰਡਾ ਉੱਥੇ ਵੀ ਸਿੱਖਦਾ ਜੀ ਆਪਣਾ ਰੋਪੜ, ਆਪਣਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਗੁਰਪੁਰਬ ਨੂੰ ਵੀ ਇਹਨੇ ਪਿੰਡ ਉਰੇ ਗੱਤਕਾ ਖੇਡਿਆ ਤਾ ਮੁੰਡੇ ਨੇ ਜੀ। ਉੱਥੇ ਆਪਣੇ ਕਿੰਨੇ ਕੁ ਬੱਚੇ ਹੋ ਜਾਂਦੇ ਆ ਜੀ?
ਹੋ ਜਾਂਦੇ ਆ 20-25।
20-25 ਉੱਥੇ ਬੜੇ ਹੁੰਦੇ ਹੋਣੇ ਆ ਜੀ?
ਮਿਕਸ ਹੈ।
ਉਸ ਵਿੱਚ
ਉੱਥੇ ਦੇ ਹੀ।
ਬਦਲੀ ਜਾਂਦੇ ਹੋਣੇ ਬੱਚੇ ਜੀ?
ਹਾਂਜੀ, ਆਉਂਦੇ ਜਾਂਦੇ ਰਹਿੰਦੇ।
ਹਾਂ, ਠੀਕ ਹੈ ਜੀ।
ਇਹ ਕਿ ਕਾਫੀ ਹੱਦ ਤੱਕ ਪੱਕੇ ਹੈਗੇ ਨੇ।
ਠੀਕ ਹੈ ਜੀ। ਜਿਹੜੇ ਉਰੇ ਗੱਤਕਾ ਖੇਡਣ ਆਏ ਤੇ ਪਿੰਡ ਜੀ?
ਉਹ ਪੱਕੇ ਨੇ।
ਪੱਕੇ ਆ ਜੀ। ਠੀਕ ਹੈ ਜੀ। ਆਪਣੇ ਇੱਧਰ ਹੋ ਗਏ, ਇੱਧਰ ਗੁੱਡੀਆਂ ਕਰਨਗੀਆਂ ਜੀ। ਚਲੋ ਜੀ, ਚਲੋ।
ਤੂੰ ਲੱਤ ਕਿਉਂ ਘੁਮਾਉਂਦਾ ਬਈ? ਓਏ ਲੱਤ ਜੰਪ ਕਿਉਂ ਨਹੀਂ ਮਾਰਦਾ? ਕਿਆ ਹੋ ਗਿਆ? ਆਕੜ ਗਈ ਲੱਤ? ਹਾਂ।
ਆਹ ਲਓ ਜੀ, ਛੋਟੀ ਗੁੜੀਆ। ਨਾਲ ਦੀ ਨਾਲ ਇੱਧਰ ਦੱਸ ਰਹੇ ਆ ਵੀ ਠੀਕ ਕਰ ਰਹੇ ਆ ਤੁਸੀਂ।
ਆਪਣੀ ਸੀਧ 'ਚ ਪਿੱਛੇ ਜਾਣਾ, ਠੀਕ ਹੈ ਬੱਚੇ?
ਇਹ ਕਹਿੰਦੇ ਵੀ ਜਿਹੜੀ ਜਿੱਥੇ ਤੇ ਤੁਰੇ ਉੱਕਣੇ ਉੱਕਣੇ ਬੈਕ ਜਾਣਾ ਜੀ। ਚਲੋ ਹੌਲੀ ਹੌਲੀ ਪਤਾ ਲੱਗਦਾ ਜਾਊਗਾ ਜੀ। ਇਹ ਕੁੜੀ ਪਹਿਲਾਂ ਆ ਜਿਹੜੀ ਹੁਣ ਕਰਕੇ ਗਈ ਹੈ ਜੀ?
ਨਹੀਂ, ਇੱਥੇ ਸ਼ੁਰੂ ਕੀਤਾ ਸੀ।
ਅੱਛਾ, ਇਹਨੇ ਉਰੀ ਕਰਿਆ ਹੈ।
ਜੰਪ।
ਜੰਪ ਲਾਉਣਾ ਭੁੱਲ ਗਈ। ਲਓ ਜੀ।
ਜੰਪ ਮਾਰਿਆ ਕਰੋ ਬੱਚੇ, ਚਲੋ।
ਯਾ ਕੁੜੀ ਦਾ ਕਹਿੰਦਾ।
ਲਓ ਜੀ, ਸਾਰੇ ਬੱਚੇ ਨੇ ਇੱਕ ਵਾਰ ਕਰਕੇ ਦਿਖਾਤਾ ਤੇ ਅੱਗੇ ਇਹਨਾਂ ਨੂੰ ਹੁਣ ਦੱਸਿਆ ਜਾਊਗਾ ਕਿਹਦੀ ਕੀ ਕੀ ਗਲਤੀ ਹੈ, ਕਿਵੇਂ ਕਰਨਾ ਹੈ। ਤੇ ਹੁਣ ਇਹਨਾਂ ਨੂੰ ਗਰੁੱਪਾਂ ਵਿੱਚ ਵੰਡਿਆ ਜਾਂਦਾ ਵੀ ਜਿਹੜੇ ਥੋੜ੍ਹਾ ਜਿਹਾ ਜਿਨ੍ਹਾਂ ਦੇ ਹਜੇ ਸਿੱਖਦੇ ਆ ਜਾਂ ਥੋੜ੍ਹਾ ਜਿਹਾ ਘੱਟ ਹੋ ਰਹੇ, ਉਹਨਾਂ ਨੂੰ ਦੁਬਾਰਾ ਫੇਰ ਦੱਸਿਆ ਜਾਂਦਾ।
ਚੱਲ ਦੁਬਾਰਾ।
ਤੇ ਉੱਧਰ ਬੜੇ ਆ ਬੱਚੇ ਥੋੜ੍ਹਾ ਜਿਹਾ ਉਹ।
ਆ ਦੇਖ।
ਤੇ
ਪਿੱਛੇ ਨੂੰ ਭੱਜਦਾ ਕਿਉਂ? ਮੈਂ ਤੈਨੂੰ ਪਹਿਲਾਂ ਕੀ ਕਿਹਾ ਤਾ? ਫੇਰ ਚੱਲ
ਸਟੈਪ ਬਾਈ ਸਟੈਪ ਜਾਣਾ ਹੁੰਦਾ ਹੋਣਾ, ਹੈ ਨਾ ਜੀ?
ਉਸ ਤੋਂ ਬਾਅਦ 'ਚ ਦੁਬਾਰਾ ਆ ਜਾ।
ਤੇ ਉੱਧਰ ਬੱਚੀਆਂ ਵੀ ਦੁਬਾਰਾ ਲੱਗ ਗਈਆਂ, ਪ੍ਰੈਕਟਿਸ ਸ਼ੁਰੂ ਹੈ ਜੀ।
ਹੱਥ ਬਾਅਦ ਚ ਖੋਲ੍ਹ, ਖੜੇ ਤੇ ਖੋਲ੍ਹਣੇ ਹੱਥ।
ਮਿਲਦੇ ਆ ਫਿਰ ਅਗਲੇ ਸ਼ਨੀਵਾਰ ਨੂੰ ਜੀ, ਤੁਹਾਨੂੰ ਫੇਰ ਗੱਤਕਾ ਬੱਚਿਆਂ ਦਾ ਕੈਂਪ ਦਿਖਾਵਾਂਗੇ ਜੀ ਪਿੰਡ ਝੱਲੀਆਂ ਕਲਾਂ, ਜੋ ਕਿ ਹਰ ਸ਼ਨੀਵਾਰ ਨੂੰ ਸ਼ਾਮ ਵੇਲੇ 4 ਤੋਂ 6 ਵਜੇ ਤੱਕ ਫ੍ਰੀ ਸਿਖਾਇਆ ਜਾਂਦਾ ਇਹ ਕੈਂਪ।
ਹਾਂ, ਪਿੱਛੇ ਨੂੰ ਡਿੰਗ ਨਹੀਂ ਲੈਣੀ।
ਪਿੰਡ ਵਾਸੀਆਂ ਨੂੰ ਬੇਨਤੀ ਆ, ਆਪਣੇ ਬੱਚਿਆਂ ਨੂੰ ਭੇਜੋ ਜ਼ਰੂਰ।
ਤੇਰੀ ਵੀ।
ਚੰਗੀ ਸੰਗਤ, ਚੰਗੇ ਪਾਸੇ ਜੋੜੋ।
ਆਵਾਜ਼ ਸੁਣੀ ਨਹੀਂ ਤੁਹਾਨੂੰ?
ਉਹ ਦੇਖੋ, ਦੱਸਦੇ ਵੀ ਐਕਣਾ ਮੁੜਨਾ, ਐਕਣਾ ਤੁਰਨਾ। ਫਿਰ ਇਹਨਾਂ ਨੂੰ ਬਾਅਦ ਮਾ ਸ਼ਸਤਰ ਨਾਲ ਆਪਾਂ, ਹਨਾ ਜੀ, ਸ਼ਸਤਰ ਫਿਰ ਬਾਅਦ ਮਾ, ਪਹਿਲਾਂ ਐਕਣਾ ਇੱਕ ਵਾਰ।
ਹਾਂਜੀ, ਹਾਂਜੀ। ਇਹ ਇਹਨਾਂ ਦਾ ਬੇਸਿਕ ਟ੍ਰੇਨਿੰਗ ਹੋ ਰਹੀ ਹੈ। ਹਾਂ। ਤੇ ਜਿੱਦਾਂ ਹੀ ਇਹਨਾਂ ਦੀ ਬੇਸਿਕ ਕੰਪਲੀਟ ਹੋ ਗਈ, ਉਸ ਤੋਂ ਬਾਅਦ ਫਿਰ ਇਹਨਾਂ ਦੇ ਸ਼ਸਤਰਾਂ ਦੀ ਪ੍ਰੈਕਟਿਸ ਸਟਾਰਟ ਹੋ ਜਾਏਗੀ।
ਠੀਕ ਹੈ ਜੀ, ਠੀਕ ਹੈ। ਫਿਰ ਸ਼ਸਤਰਾਂ ਦੀ ਟ੍ਰੇਨਿੰਗ ਤਿਆਰ ਕਰੂੰਗੇ। ਹਜੇ ਬੱਚੇ ਸ਼ੁਰੂਆਤ ਆ ਨਾ ਇਹਨਾਂ ਦੀ ਜੀ, ਚੱਲ ਰਹੇ ਆ ਤੇ ਬੱਚੇ ਵੀ ਵੱਧ ਤੋਂ ਵੱਧ ਜੋੜੀਏ ਨਾਲ। ਤੇ ਇੱਧਰ ਬੀਬੀਆਂ ਬੈਠੀਆਂ ਆਪਣੀਆਂ ਬੱਚਿਆਂ ਨੂੰ ਲੈ ਕੇ। ਆਹ ਦੇਖੋ ਜੀ, ਇੱਧਰ ਦੱਸ ਰਹੇ ਆ ਜੀ ਉਸਤਾਦ ਜੀ ਇਹਨਾਂ ਦੇ ਵੀ ਕਿਵੇਂ ਕਰਨਾ ਹੈ, ਬੱਚਿਆਂ ਨੂੰ ਸਿਖਲਾਈ ਦਿੰਦੇ ਹੋਏ।
ਵਧੀਆ ਹੋ ਜਾਏਗਾ।
ਹਾਂ, ਠੀਕ ਆ, ਵਧੀਆ ਉਪਰਾਲਾ ਜੀ। ਇਹ ਕਹਿੰਦੇ ਵੀ ਰੋਪੜ ਦੇ ਜਿੰਨੇ ਵੀ ਆਪਣਾ ਰੋਪੜ ਦੇ ਨਾਲ ਆ ਇਹਨਾਂ ਦੇ ਵੀ ਆਪਣਾ ਪਿੰਡਾਂ ਨੂੰ ਆਪਾਂ ਕਵਰ ਕਰੀਏ, ਬੱਚਿਆਂ ਨੂੰ ਚੰਗੇ ਪਾਸੇ ਜੋੜੀਏ। ਬਹੁਤ ਕਮਲਪ੍ਰੀਤ ਖਾਲਸਾ ਜੀ ਦਾ।
ਜੇ ਕਿਸੇ ਨੇ ਵੀ ਆਪਣੇ ਪਿੰਡ ਦੇ ਵਿੱਚ ਕਲਾਸ ਸ਼ੁਰੂ ਕਰਾਉਣੀ ਹੈ, ਸ਼ਨੀ ਔਰ ਐਤਵਾਰ ਤਾਂ ਜਿਹੜਾ ਬੁੱਕ ਹੋ ਚੁੱਕਿਆ ਜੀ, ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਮਾਂ ਹਾਜ਼ਰ ਹੈ, ਠੀਕ ਹੈ ਜੀ। ਤੇ ਜੇ ਕਿਸੇ ਨੇ ਵੀ ਆਪਣੇ ਪਿੰਡ ਸ਼ਹਿਰ ਦੇ ਵਿੱਚ ਸ਼ੁਰੂ ਕਰਾਉਣੀ ਹੈ ਰੋਪੜ ਦੇ ਨੇੜੇ ਤੇੜੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ।
15-20 ਕਿਲੋਮੀਟਰ ਦੇ ਵਿੱਚ ਵਿੱਚ ਜੀ।
ਦੇ ਵਿੱਚ ਵਿੱਚ।
ਹਾਂ, ਠੀਕ ਹੈ, ਉੱਥੇ ਫ੍ਰੀ ਕੈਂਪ ਲਗਾਇਆ ਜਾਊਗਾ ਜੀ। ਕਮਲਪ੍ਰੀਤ ਖਾਲਸਾ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਸਿੰਘ ਸਭਾ ਗੁਰਦੁਆਰਾ ਜੀ ਆਪਣਾ ਹਾਂ, ਉੱਥੇ ਸਿਖਾਉਂਦੇ ਆ ਜੀ ਇਹ, ਉੱਥੇ ਉਹਨਾਂ ਨਾਲ ਮਿਲ ਕੇ ਆਪਣੀ ਗੱਲਬਾਤ ਕਰ ਸਕਦੇ ਆ ਜੀ।
ਸਿੰਘ ਸਭਾ ਗੁਰਦੁਆਰਾ।
ਠੀਕ ਹੈ ਜੀ, ਕਮਲਪ੍ਰੀਤ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਬੀਬੀਆਂ ਦੇ ਵਿਚਾਰ ਲੈਂਦੇ ਆ ਜੀ, ਕੀ ਕਹਿੰਦੀਆਂ ਬੀਬੀਆਂ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੇ ਪਿੰਡ ਦੀ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ। ਬੱਚੇ ਗੱਤਕਾ ਸਿੱਖਦੇ ਆ ਜੀ, ਆਉਣ ਵਾਲੀ ਪੀੜ੍ਹੀ ਦਾ ਸੁਧਾਰ ਹੋ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹ, ਬਹੁਤ ਵਧੀਆ ਗੱਲ ਹੈ ਜੀ ਇਹ ਆਪਣੀ ਕਮੇਟੀ ਦੀ। ਠੀਕ ਹੈ ਜੀ, ਇਹ ਬੀਬੀਆਂ ਆਪਣੇ ਬੱਚੇ ਨੂੰ ਲੈ ਕੇ ਆਈਆਂ ਵੀਆਂ ਜੀ ਉਰੇ। ਠੀਕ ਹੈ ਜੀ।
ਹਾਂਜੀ, ਮਿਲਦੇ ਹਾਂ ਫਿਰ ਨਵੇਂ ਕਿਸੇ ਬਲੌਗ 'ਚ। ਜਿਨ੍ਹਾਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬੱਚਿਆਂ ਨੂੰ ਚੰਗੇ ਪਾਸੇ ਜੋੜੋ ਜੀ। ਬਹੁਤ ਵਧੀਆ ਉਪਰਾਲਾ ਪਿੰਡ ਝੱਲੀਆਂ ਕਲਾਂ ਦੀ ਗੁਰਦੁਆਰਾ ਕਮੇਟੀ ਦਾ। ਬਹੁਤ ਬਹੁਤ ਧੰਨਵਾਦ ਜੀ ਪਿੰਡ ਵਾਸੀਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲਓ ਜੀ, ਕੈਂਪ ਸ਼ੁਰੂ ਹੋਇਆ ਪਿਆ।